ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre exam preparation, S S T subject ਹੈ ਜੀ ਸੋਸ਼ਲ ਸਟੱਡੀ, ਲੈਕਚਰ ਛੇਵਾਂ। ਜਿਓਗ੍ਰਾਫੀ ਅਸੀਂ ਸਟਾਰਟ ਕਰੀ ਹੋਈ ਹੈ। ਕੰਟੀਨਿਊ ਭਾਗ ਹੈ ਜਿਹੜੇ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵਾਲੇ ਭਾਗ ਜੋ ਵੀ ਹੁਣ ਤੱਕ ਅਸੀਂ master cadre history ਦੇ ਨਾਲ ਸੰਬੰਧਿਤ ਅਤੇ HISTORY OF PUNJAB topic provide ਕੀਤੇ ਨੇ, ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਸਾਰੇ ਟੌਪਿਕ ਰੀਡ ਕਰ ਸਕਦੇ ਹੋ। ਸਾਰੇ ਭਾਗ ਹੈ ਜੋ ਅਸੀਂ ਉੱਥੇ ਸੈੱਟ ਕੀਤੇ ਹੋਏ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਹਰ ਰੋਜ਼ ਇਸੇ ਤਰ੍ਹਾਂ ਨਵੇਂ ਲੈਕਚਰ ਦੀ ਅਪਡੇਟ ਹੈ ਜਿਹੜੀ ਉਹ ਮਿਲਦੀ ਰਹੇ। ਤਾਂ ਸਟਾਰਟ ਕਰਦੇ ਹਾਂ ਜੀ ਲੈਕਚਰ ਛੇਵਾਂ। ਤਾਂ ਆਪਾਂ ਮੈਦਾਨਾਂ ਦੀ ਗੱਲ ਕਰ ਰਹੇ ਸੀ। ਗੰਗਾ ਦੇ ਮੈਦਾਨ ਦੀ ਢਾਲ ਹੈ ਜਿਹੜੀ ਉਹ ਪੂਰਬ ਵੱਲ ਹੈ। ਅੱਗੇ ਗੰਗਾ ਦੇ ਮੈਦਾਨ ਦੀ ਵੰਡ ਕੀਤੀ ਗਈ ਹੋਈ ਹੈ: ਗੰਗਾ ਦੇ ਉੱਪਰਲੇ ਮੈਦਾਨ, ਗੰਗਾ ਦੇ ਮੱਧਵਰਤੀ ਮੈਦਾਨ, ਗੰਗਾ ਦੇ ਹੇਠਲੇ ਮੈਦਾਨ। ਤਾਂ ਇਹਦੇ ਵਿੱਚ ਹੈ ਜੋ ਗੰਗਾ ਦੇ ਉੱਪਰਲੇ ਮੈਦਾਨ ਦੌਰਾਨ ਹੈ ਜੋ ਜਮਨਾ ਦੁਆਬ ਦੇ ਖੇਤਰ, ਇਸ ਦੇ ਪੱਛਮ ਵਿੱਚ ਜਮਨਾ ਦਰਿਆ ਹੈ। ਮੱਧਵਰਤੀ ਮੈਦਾਨ ਦੇ ਵਿੱਚ ਬਿਹਾਰ ਮੈਦਾਨ ਜਾਂ ਫਿਰ ਮਿਥਿਲਾ ਮੈਦਾਨ ਹੈ। ਹੇਠਲੇ ਮੈਦਾਨ ਵਿੱਚ ਸੁੰਦਰਬਨ ਦੇ ਡੈਲਟੇ ਦੇ ਖੇਤਰ ਮਿਲਦੇ ਨੇ। ਸੋ ਇਹਨਾਂ ਤੇ ਵੀ ਸੁੰਦਰਬਨ ਡੈਲਟਾ, ਡੈਲਟੇ ਤੇ ਅਕਸਰ ਕੁਐਸਚਨ ਪੁੱਛਿਆ ਜਾ ਸਕਦਾ ਹੈ। ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ। ਪੁਆਇੰਟ ਨੰਬਰ ਚਾਰ, ਬ੍ਰਹਮਪੁੱਤਰ ਦਾ ਮੈਦਾਨ ਅਸਾਮ ਦਾ ਮੈਦਾਨ ਵੀ ਕਿਹਾ ਜਾਂਦਾ ਹੈ। ਉੱਤਰੀ ਪੂਰਬੀ ਭਾਰਤ ਵਿੱਚ ਬ੍ਰਹਮਪੁੱਤਰ ਦਰਿਆ ਹੈ, ਇਸ ਲਈ ਇੱਥੋਂ ਦੇ ਮੈਦਾਨਾਂ ਨੂੰ ਬ੍ਰਹਮਪੁੱਤਰ ਦੇ ਮੈਦਾਨ ਕਿਹਾ ਜਾਂਦਾ ਹੈ, ਕਿਉਂਕਿ ਉੱਤਰੀ ਪੂਰਬ ਭਾਰਤ ਵਿੱਚ ਬ੍ਰਹਮਪੁੱਤਰ ਦਰਿਆ, ਇਸ ਕਰਕੇ ਇਹਨਾਂ ਨੂੰ ਬ੍ਰਹਮਪੁੱਤਰ ਦੇ ਜਾਂ ਬ੍ਰਹਮਪੁੱਤਰ ਦਾ ਮੈਦਾਨ ਕਿਹਾ ਜਾਂਦਾ ਹੈ। ਪ੍ਰਾਇਦੀਪੀ ਪਠਾਰ ਦਾ ਖੇਤਰ, ਇਹ ਤ੍ਰਿਭੁਜ ਤਿਕੋਣ ਆਕਾਰ ਦਾ ਪੁਰਾਤਨ ਭੂ ਭਾਗ ਹੈ ਜੋ ਉੱਤਰੀ ਵਿਸ਼ਾਲ ਮੈਦਾਨਾਂ ਦੇ ਦੱਖਣ ਵੱਲ ਫੈਲਿਆ ਹੋਇਆ ਹੈ। ਪ੍ਰਾਇਦੀਪੀ ਪਠਾਰ ਨੇ ਜ਼ਿਆਦਾਤਰ ਦੱਖਣੀ ਭਾਰਤ ਦੇ ਹਿੱਸੇ ਨੂੰ ਘੇਰਿਆ ਹੋਇਆ ਹੈ। ਇਸ ਲਈ ਪ੍ਰਾਇਦੀਪੀ ਪਠਾਰ ਨੂੰ ਭਾਰਤੀ ਜਿਓਗ੍ਰਾਫੀ ਦਾ ਕੇਂਦਰ ਵੀ ਆਖਦੇ ਹਨ, ਸੈਂਟਰ ਆਫ ਇੰਡੀਅਨ। ਤਾਂ ਇੱਥੇ ਨੇ ਜ਼ਿਓਲੋਜੀ ਪਾਇਆ ਹੋਇਆ, ਤਾਂ ਦੋਨੋਂ ਨਾਮ ਕਹੇ ਜਾਂਦੇ ਨੇ ਇਹਨਾਂ ਨੂੰ, ਇੰਗਲਿਸ਼ ਵਿੱਚ ਆ ਜਾਂਦਾ, ਇਸ ਤਰ੍ਹਾਂ ਲਾਈਨ ਦੇ ਦਿੱਤੀ ਜਾਂਦੀ ਹੈ, ਤਾਂ ਇਸ 'ਤੇ ਟਿਕ ਕਰਨਾ ਜੇ ਭਾਰਤ ਦਾ ਜਿਓਗ੍ਰਾਫੀ ਕੇਂਦਰ ਵੀ ਆਖਦੇ ਹਨ। ਔਸਤ ਉਚਾਈ, ਪ੍ਰਾਇਦੀਪੀ ਦੀ ਔਸਤ ਉਚਾਈ ਹੈ ਜਿਹੜੀ ਛੇ ਸੌ ਤੋਂ ਨੌ ਸੌ ਮੀਟਰ ਤੱਕ ਹੈ। ਸਥਿਤੀ ਦੀ ਗੱਲ ਕਰਦੇ ਹਾਂ, ਇਹ ਉੱਤਰੀ ਵਿਸ਼ਾਲ ਮੈਦਾਨਾਂ ਦੇ ਦੱਖਣ ਵੱਲ ਫੈਲਿਆ ਹੋਇਆ ਹੈ ਅਤੇ ਤ੍ਰਿਭੁਜ ਆਕਾਰ ਦਾ ਪੁਰਾਤਨ ਭੂ ਭਾਗ ਹੈ, ਜਿਸ ਦਾ ਸਿਖਰ ਬਿੰਦੂ ਕੰਨਿਆ ਕੁਮਾਰੀ 'ਤੇ ਬਣਦਾ ਹੈ। ਰਚਨਾ, ਪ੍ਰਾਇਦੀਪੀ ਪਠਾਰ ਦੀ ਰਚਨਾ ਪ੍ਰਾਚੀਨ ਸਮੇਂ ਗੋਂਡਵਾਨਾ ਲੈਂਡ ਵਾਲੀਆਂ ਸਖਤ ਰਵੇਦਾਰ ਚਟਾਨਾਂ ਦੁਆਰਾ ਕੀਤੀ ਗਈ। ਇਸ ਦੇ ਦੱਖਣ ਵੱਲ ਹਿੰਦ ਮਹਾਸਾਗਰ, ਪੂਰਬ ਵੱਲ ਬੰਗਾਲ ਦੀ ਖਾੜੀ, ਪੱਛਮ ਵੱਲ ਅਰਬ ਸਾਗਰ ਲੱਗਦੇ ਨੇ। ਪ੍ਰਾਇਦੀਪੀ ਪਠਾਰ ਉੱਤਰ ਪੱਛਮ ਵਿੱਚ ਅਰਾਵਲੀ ਪਰਬਤ ਤੋਂ ਲੈ ਕੇ ਉੱਤਰ ਪੂਰਬ ਵਿੱਚ ਸ਼ਿਲਾਂਗ ਦੀ ਪਠਾਰ ਤੱਕ ਅਤੇ ਦੱਖਣ ਵੱਲ ਕੰਨਿਆ ਕੁਮਾਰੀ ਤੱਕ ਫੈਲਿਆ ਹੋਇਆ ਹੈ।
ਇਸ ਦਾ ਜਨਮ ਕਿਸ ਦੌਰਾਨ ਹੋਇਆ ਸੀ? ਸਾਰੇ ਪ੍ਰਾਇਦੀਪੀ ਪਠਾਰ ਦਾ ਜਨਮ ਹਿਮਾਲਿਆ ਦੇ ਜਨਮ ਤੋਂ ਪਹਿਲਾਂ ਪ੍ਰੀ ਕੈਂਬਰੀਅਨ ਮਹਾਕਲਪ ਦੇ ਸਮੇਂ ਅੱਜ ਤੱਕ ਅੱਜ ਤੋਂ ਲਗਭਗ ਪੰਜਾਹ ਕਰੋੜ ਸਾਲ ਪਹਿਲਾਂ ਹੋਇਆ ਸੀ। ਵੰਡ ਸਤਪੁੜਾ ਦੀਆਂ ਪੂਰਬ ਪੱਛਮੀ ਵਿਧਾ ਤੱਕ ਫੈਲੀਆਂ ਸ਼੍ਰੇਣੀਆਂ ਤੇ ਜ਼ਮੀਨ ਦੀ ਢਾਲ ਨੂੰ ਆਧਾਰ ਮੰਨਦੇ ਹੋਏ ਇਸ ਪ੍ਰਾਇਦੀਪ ਭਾਗ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਤਾਂ ਇਹ ਤੁਸੀਂ ਵੰਡ ਦੇਖ ਸਕਦੇ ਹੋ, ਪ੍ਰਾਇਦੀਪੀ ਪਠਾਰ ਦੀ ਵੰਡ। ਮਾਲਵੇ ਦੀ ਪਠਾਰ, ਸਤਲੁਜ ਪਰਬਤ ਸ਼੍ਰੇਣੀਆਂ ਦੇ ਉੱਪਰਲੇ ਹਿੱਸੇ ਨੂੰ ਮਾਲਵੇ ਦੀ ਪਠਾਰ ਆਖਦੇ ਨੇ। ਦੱਖਣ ਦੀ ਪਠਾਰ, ਸਤਪੁੜਾ ਪਰਬਤ ਸ਼੍ਰੇਣੀਆਂ ਦੇ ਦੱਖਣੀ ਹਿੱਸੇ ਨੂੰ ਦੱਖਣ ਦੀ ਪਠਾਰ ਕਿਹਾ ਜਾਂਦਾ ਹੈ। ਤਾਂ ਮਾਲਵੇ ਦੀ ਪਠਾਰ ਦੀ ਗੱਲ ਕਰ ਲੈਂਦੇ ਹਾਂ। ਪੱਛਮ ਵਿੱਚ ਅਰਾਵਲੀ ਪਰਬਤ, ਉੱਤਰ ਵਿੱਚ ਬੁੰਦੇਲਖੰਡ ਤੇ ਬਘੇਲਖੰਡ, ਪੂਰਬ ਵਿੱਚ ਛੋਟਾ ਨਾਗਪੁਰ, ਰਾਜਮਹਿਲ ਦੀਆਂ ਪਹਾੜੀਆਂ, ਸ਼ਿਲਾਂਗ ਦੀ ਪਠਾਰ ਤੱਕ ਅਤੇ ਦੱਖਣ ਵੱਲ ਸਤਪੁੜਾ ਦੀਆਂ ਪਹਾੜੀਆਂ ਤੱਕ ਘਿਰਿਆ ਹੋਇਆ ਹੈ। ਤ੍ਰਿਭੁਜ ਆਕਾਰ ਦਾ ਇਹ ਭੂ ਭਾਗ ਮਾਲਵੇ ਦੀ ਪਠਾਰ ਅਖਵਾਉਂਦਾ ਹੈ, ਜਿਹਦਾ ਸਿਖਰ ਬਿੰਦੂ ਆ ਜਿਹੜਾ ਉਹ ਸ਼ਿਲਾਂਗ ਦੀ ਪਠਾਰ 'ਤੇ ਹੈ। ਇਸ ਦੀ ਜਿਹੜੀ ਉੱਤਰੀ ਸੀਮਾ ਹੈ ਉਹ ਅਵਤਲ ਚਾਪ ਆਕਾਰ ਦੀ ਹੈ। ਇਸ ਪਠਾਰ ਦੇ ਪੂਰਬ ਵਿੱਚ ਛੋਟਾ ਨਾਗਪੁਰ ਪਠਾਰ ਹੈ, ਜੋ ਕਿ ਕੁਦਰਤੀ ਖਣਿਜ ਪਦਾਰਥਾਂ ਨਾਲ ਭਰਪੂਰ ਹੈ। ਅੱਗੇ ਇਸ ਨੂੰ ਇਹ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ: ਅਰਾਵਲੀ ਪਰਬਤ ਸ਼੍ਰੇਣੀ, ਵਿੰਧਿਆਂਚਲ ਪਰਬਤ ਸ਼੍ਰੇਣੀ, ਸਤਪੁੜਾ ਦੀਆਂ ਪਹਾੜੀਆਂ। ਇਹ ਭਾਰਤ ਦੇ ਸਭ ਤੋਂ ਪ੍ਰਾਚੀਨ ਪਰਬਤ ਨੇ, ਅਰਾਵਲੀ, ਵਿੰਧਿਆਂਚਲ ਅਤੇ ਸਤਪੁੜਾ। ਇਸ ਤਰ੍ਹਾਂ ਤੁਸੀਂ ਯਾਦ ਰੱਖ ਸਕਦੇ ਹੋ, ਅੱਗੇ ਨੂੰ ਸਮਝ ਵੀ ਤੁਸੀਂ ਸਕਦੇ ਹੋਗੇ। ਅਰਾਵਲੀ ਪਰਬਤ ਸ਼੍ਰੇਣੀ, ਵਿੰਧਿਆਂਚਲ ਅਤੇ ਸਤਪੁੜਾ ਪਹਾੜੀਆਂ, ਇਹ ਦਿੱਲੀ ਤੋਂ ਗੁਜਰਾਤ ਤੱਕ ਫੈਲੀਆਂ ਹੋਈਆਂ ਨੇ। ਇਸ ਵਿੱਚ ਮਾਊਂਟ ਆਬੂ ਦੀ ਗੁਰੂ ਸਿਖਰ ਦੀ ਚੋਟੀ ਸਤਾਰਾਂ ਸੌ ਬੱਤੀ ਮੀਟਰ ਸਭ ਤੋਂ ਉੱਚੀ ਚੋਟੀ ਹੈ। ਵਿੰਧਿਆਂਚਲ ਪਰਬਤ ਸ਼੍ਰੇਣੀਆਂ ਦੀਆਂ ਦੱਖਣੀ ਢਲਾਵਾਂ 'ਤੇ ਅਸਲ ਵਿੱਚ ਮਾਲਵੇ ਦੀ ਪਠਾਰ ਇਕਸਾਰੀ ਸੀਮਾ ਬਣਦੀ ਹੈ, ਜਿਸ ਦੇ ਹੇਠਾਂ ਬਣੀ ਰਿਫਟ ਘਾਟੀ ਵਿੱਚ ਨਰਮਦਾ ਨਦੀ ਪੱਛਮ ਵੱਲ ਵਹਿੰਦੀ ਹੈ। ਸਤਪੁੜਾ ਦੀਆਂ ਪਹਾੜੀਆਂ ਲਾਵੇ ਦੀਆਂ ਸੱਤ ਤਹਿਆਂ ਦੀਆਂ ਬਣੀਆਂ ਹੋਈਆਂ ਪਹਾੜੀਆਂ ਨੇ। ਅੱਗੇ ਦੱਖਣ ਦੀ ਪਠਾਰ, ਉੱਤਰ ਵਿੱਚ ਸਤਮਲਾ, ਅਜੰਤਾ ਅਤੇ ਬਾਲਾਘਾਟ ਦੀਆਂ ਪਹਾੜੀਆਂ, ਪੱਛਮ ਵਿੱਚ ਪੱਛਮੀ ਘਾਟ, ਪੂਰਬ ਵਿੱਚ ਪੂਰਬੀ ਘਾਟ ਅਤੇ ਦੱਖਣ ਵਿੱਚ ਕਾਰਡਾਗਾਮ ਦੀਆਂ ਪਹਾੜੀਆਂ ਦੇ ਵਿਚਕਾਰ ਫੈਲਿਆ ਹੋਇਆ ਹੈ। ਇਸ ਦੇ ਧਰਾਤਲ ਨੂੰ ਮੌਸਮੀ ਨਦੀਆਂ ਨੇ ਬੁਰੀ ਤਰ੍ਹਾਂ ਕੱਟ ਵੱਢ ਕਰਕੇ ਕਈ ਭੌਤਿਕ ਇਕਾਈਆਂ ਦੇ ਵਿੱਚ ਵੰਡ ਦਿੱਤਾ ਹੈ। ਇਸ ਪ੍ਰਕਾਰ ਮਹਾਰਾਸ਼ਟਰ ਟੇਬਲ ਲੈਂਡ, ਦੰਡ ਕਰਿਆਨਾ ਛੱਤੀਸਗੜ੍ਹ ਖੇਤਰ, ਤੇਲੰਗਾਨਾ ਦੀ ਪਠਾਰ, ਆਂਧਰਾ ਪ੍ਰਦੇਸ਼ ਦੀ ਪਠਾਰ, ਕਰਨਾਟਕ ਦੀ ਪਠਾਰ, ਪੱਛਮੀ ਘਾਟੀ, ਪੂਰਬੀ ਘਾਟੀ, ਦੱਖਣੀ ਪਹਾੜੀ ਸਮੂਹ ਜਿਹਦੇ ਵਿੱਚ ਨੀਲੀਗਿਰੀ ਦੀਆਂ ਪਹਾੜੀਆਂ, ਨੀਲੇ ਪਰਬਤ, ਇਹਨਾਂ ਦੀ ਔਸਤ ਉਚਾਈ ਹੈ ਜਿਹੜੀ ਬਾਰਾਂ ਸੌ ਵੀਹ ਮੀਟਰ ਹੈ। ਅੱਗੇ ਹੈਗਾ ਜੀ ਤੱਟ ਦੇ ਮੈਦਾਨ। ਇਹਨਾਂ ਮੈਦਾਨਾਂ ਦਾ ਜਨਮ ਹੈ ਜਿਹੜਾ ਸਮੁੰਦਰ ਜਾਂ ਫਿਰ ਨਦੀਆਂ ਦੀਆਂ ਨਿਖੇਪ ਕਿਰਿਆਵਾਂ ਅਤੇ ਸਮੁੰਦਰੀ ਤੱਟਾਂ ਦੇ ਉੱਚੇ ਉੱਠਣ ਜਾਂ ਫਿਰ ਢੱਟਣ ਦੁਆਰਾ ਹੁੰਦਾ ਹੈ। ਪ੍ਰਾਇਦੀਪੀ ਪਠਾਰ ਦੇ ਪੂਰਬੀ ਅਤੇ ਪੱਛਮੀ ਕਿਨਾਰਿਆਂ 'ਤੇ ਬਣੇ ਹੋਏ ਤੱਟਵਰਤੀ ਮੈਦਾਨਾਂ ਵਿੱਚ ਕਾਫੀ ਭਿੰਨਤਾ ਮਿਲਦੀ ਹੈ। ਪੱਛਮੀ ਮੈਦਾਨ ਪੂਰਬੀ ਮੈਦਾਨਾਂ ਦੇ ਮੁਕਾਬਲੇ ਘੱਟ ਚੌੜੇ, ਜ਼ਿਆਦਾ ਸਿੱਲ੍ਹੇ ਅਤੇ ਦਲਦਲ ਖੇਤਰ ਵਾਲੇ ਹੁੰਦੇ ਨੇ। ਇਸ ਪ੍ਰਕਾਰ ਦੀ ਸਥਿਤੀ 'ਤੇ ਦੇਸ਼ ਦੇ ਤੱਟਵਰਤੀ ਮੈਦਾਨਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ, ਪੂਰਬੀ ਪੱਛਮੀ ਤੱਟ ਦੇ ਮੈਦਾਨ ਅਤੇ ਪੂਰਬੀ ਤੱਟ ਦੇ ਮੈਦਾਨ। ਤਾਂ ਇਹ ਪੱਛਮੀ ਤੱਟ ਦੇ ਮੈਦਾਨ ਨੇ, ਜਿਹਦੇ ਵਿੱਚ ਗੁਜਰਾਤ ਦਾ ਤੱਟਵਰਤੀ ਮੈਦਾਨ, ਕੋਕਣ ਦਾ ਤੱਟਵਰਤੀ ਮੈਦਾਨ, ਮਾਲਾਬਾਰ ਅਤੇ ਕੇਰਲ ਦਾ ਤੱਟਵਰਤੀ ਮੈਦਾਨ ਨੇ। ਗੁਜਰਾਤ ਦਾ ਤੱਟਵਰਤੀ ਤੱਟਵਰਤੀ ਮੈਦਾਨ ਹੈ ਜਿਹੜਾ ਹਿੱਸਾ ਹੈ ਉਹ ਪੱਛਮੀ ਤੱਟ ਦੇ ਉੱਤਰ ਵਿੱਚ ਸਥਿਤ ਹੈ। ਕੋਕਣ ਵਾਲਾ ਜਿਹੜਾ ਤੱਟਵਰਤੀ ਮੈਦਾਨ ਹੈ, ਦਮਨ ਤੋਂ ਲੈ ਕੇ ਕੋਰੀਆ ਤੱਕ ਦਾ ਮੈਦਾਨ ਕੋਕਣ ਤੱਟਵਰਤੀ ਮੈਦਾਨ ਅਖਵਾਉਂਦਾ ਹੈ। ਮਾਲਾਬਾਰ ਗੋਆ ਤੋਂ ਲੈ ਕੇ ਮੰਗਲੌਰ ਤੱਕ ਦਾ ਮੈਦਾਨ ਮਾਲਾਬਾਰ ਦਾ ਮੈਦਾਨ ਜਾਂ ਫਿਰ ਕਰਨਾਟਕਾ ਦਾ ਤੱਟਵਰਤੀ ਮੈਦਾਨ ਅਖਵਾਉਂਦਾ ਹੈ। ਮੰਗਲੌਰ ਤੋਂ ਕੰਨਿਆ ਕੁਮਾਰੀ ਤੱਕ ਦਾ ਮੈਦਾਨ ਹੈ ਜਿਹੜਾ ਉਹ ਕੇਰਲਾ ਦਾ ਤੱਟਵਰਤੀ ਮੈਦਾਨ ਅਖਵਾਉਂਦਾ ਹੈ। ਸੋ ਅਗਲੀ ਜਾਣਕਾਰੀ ਅਗਲੇ ਲੈਕਚਰ ਵਿੱਚ ਲੈ ਕੇ ਆਵਾਂਗੇ ਜੀ, ਵੀਡੀਓ ਜ਼ਿਆਦਾ ਲੌਂਗ ਨਹੀਂ ਕਰਾਂਗੇ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਸਮਝ ਲਿਆ ਕਰੋ ਅਤੇ ਨਾਲ ਦੀ ਨਾਲ ਹੋ ਸਕੇ ਤਾਂ ਨੋਟ ਜ਼ਰੂਰ ਕਰਿਆ ਕਰੋ। ਚੰਗੀ ਲੱਗੇ ਲਾਈਕ, ਕਮੈਂਟ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।